ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸਾਰੇ ਤੁਹਾਡੇ ਨਾਲ ਮੈਂ ਉਪਾਅ ਸ਼ੇਅਰ ਕਰਦਾ ਵਾਂ ਔਰ ਜੋ ਫੀਡਬੈਕ ਆਉਂਦੀ ਹੈ, 60 ਤੋਂ 70% ਲੋਕਾਂ ਦੇ ਕੰਮ ਹੋ ਜਾਂਦੇ ਆ, ਉਹਨਾਂ ਦੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ। ਸਿਰਫ 25 ਜਾਂ 30% ਐਸੇ ਭਾਈ ਭੈਣ ਹੈਗੇ ਉਹਨਾਂ ਦੇ ਜਿਹੜੇ ਕੰਮ ਪੂਰੀ ਤਰ੍ਹਾਂ ਸਿਰੇ ਨਹੀਂ ਚੜ੍ਹਦੇ। ਕਿਉਂ? ਉਹਦੇ ਵੀ ਕਈ ਕਾਰਨ ਆ, ਉਹ ਵੀ ਅਗਲੇ ਵੀਡੀਓ 'ਚ ਅਸੀਂ ਗੱਲ ਕਰਾਂਗੇ। ਅੱਜ ਮੈਂ ਤੁਹਾਨੂੰ ਇੱਕ ਉਪਾਅ ਦੱਸਣ ਲੱਗਾ ਵਾਂ, ਇਹ ਤੁਹਾਨੂੰ ਕਿਤੇ YouTube ਤੇ ਨਹੀਂ ਮਿਲਣਾ। ਜਿੱਦਾਂ ਪਹਿਲਾਂ ਮੈਂ ਨੀਲ ਦਾ ਦੱਸਿਆ ਸੀ, ਉਸ ਤੋਂ ਬਾਅਦ ਹੁਣ ਦੇਖ ਲਓ YouTube ਤੇ ਉਹ ਨੀਲ ਹੀ ਨੀਲ ਕਰਨ ਡਏ ਆ। ਔਰ ਇਹ ਵਾਲਾ ਉਪਾਅ ਵੀ ਮੈਂ ਦੱਸਣ ਲੱਗਾ ਹਾਂ, ਕਿਤੇ ਤੁਹਾਨੂੰ ਕਿਤੇ ਨਹੀਂ ਮਿਲਣਾ, ਕਿਸੇ YouTube, Instagram, Facebook ਕਿਧਰੇ ਨਹੀਂ ਮਿਲਣਾ। ਹਾਂ, ਇਸ ਤੋਂ ਬਾਅਦ ਦੇਖਣਾ ਲੋਕੀ ਸ਼ੁਰੂ ਹੋ ਜਾਣਗੇ ਸਾਰੇ। ਕਿਉਂ? ਕਿਉਂਕਿ ਇਹ ਜਿੰਨੇ ਵੀ ਵੱਡੇ ਵੱਡੇ ਜੋਤਸ਼ੀ ਬਣ ਕੇ ਆ ਰਹੇ ਆ ਨਾ ਜਿਹੜੇ, ਇੱਦਾਂ ਕਰ ਲਓ, ਇੱਦਾਂ ਕਰ ਲਓ, ਤੁਹਾਡਾ ਇਹ ਹੈਗਾ, ਉਹ ਵੀ ਨਹੀਂ ਜਾਣਦੇ। ਉਹ ਸਹੀ ਤਰੀਕੇ ਨਾਲ ਬਿਲਕੁਲ ਨਹੀਂ ਜਾਣਦੇ। ਉਹ ਵੀ ਇੱਕ ਦੂਜੇ ਦਾ ਵੀਡੀਓ ਦੇਖ ਕੇ ਆਪਣਾ ਕੰਮ ਚਲਾ ਰਹੇ ਆ, ਲੋਕਾਂ ਨੂੰ ਫਿਰ ਮੂਰਖ ਬਣਾ ਰਹੇ ਆ, ਲੋਕੀ ਮੂਰਖ ਬਣ ਰਹੇ ਆ। ਲਓ ਜੀ, ਮੈਂ ਤੁਹਾਨੂੰ ਉਪਾਅ ਦੱਸਣ ਲੱਗਾ, ਕੋਈ ਵੱਡਾ ਉਪਾਅ ਨਹੀਂ ਹੈ, ਬਹੁਤ ਹਲਕਾ ਜਿਹਾ ਉਪਾਅ ਹੈ, ਰੋਜ਼ਮੱਰਾ ਦਾ ਉਪਾਅ ਹੈਗਾ। ਵੈਸੇ ਅੱਜ ਦਾ ਟਾਈਮ ਇਹ ਚੱਲ ਰਿਹਾ ਕਿ ਜਿਹੜਾ ਝੂਠਾ ਆ ਉਹਨੂੰ ਪ੍ਰਮੋਟ ਕਰਦੇ ਆ, ਜੋ ਸੱਚ ਬੋਲਦਾ ਉਹਨੂੰ ਕੋਈ ਨਹੀਂ ਸੁਣਦਾ। ਸਾਡੇ ਸਿੱਖਾਂ ਦੇ ਵਿੱਚ ਵੀ ਇੱਕ ਨਵਾਂ ਆਇਆ ਹੋਇਆ ਵਾ, ਉਹ ਗੱਲਾਂ ਕਰੇਗਾ, ਆਤਮਾਵਾਂ ਆ ਗਈਆਂ, ਅੰਮ੍ਰਿਤ ਆ ਗਿਆ, ਉੱਥੋਂ ਅੰਮ੍ਰਿਤ ਆ ਗਿਆ। ਕੋਈ ਸਾਬਤ ਕਰ ਸਕਦਾ ਹੈ? ਫਿਰ ਮੇਰਾ ਆਪਣਾ ਐਕਸਪੀਰੀਅੰਸ ਹੈ, ਮੇਰੇ ਨਾਲ ਇਹ ਹੋਇਆ। ਜਿਹਨੂੰ ਰੱਬ ਦਾ ਐਕਸਪੀਰੀਅੰਸ ਹੁੰਦਾ ਹੈ ਨਾ, ਉਹ ਦੱਸਣ ਜੋਗਾ ਨਹੀਂ ਰਹਿੰਦਾ, ਔਰ ਜਿਹਨੂੰ ਨਹੀਂ ਪਤਾ ਹੁੰਦਾ, ਉਹ ਫੁਕਰੀਆਂ ਮਾਰਦੇ ਸਾਰੇ। ਇੱਕ ਗੱਲ ਯਾਦ ਰੱਖਣਾ, ਬੜੀ ਹਾਸੀ ਆਉਂਦੀ ਇਹਨਾਂ ਦੀ ਵੀਡੀਓ ਦੇਖ ਕੇ, ਉਹ ਵੀ ਮੈਂ ਤੁਹਾਨੂੰ ਆਉਣ ਵਾਲੇ ਟਾਈਮ ਤੇ ਸ਼ੇਅਰ ਕਰਾਂਗਾ। ਹੁਣ ਕਰਨਾ ਕੀ ਆ, ਤੁਹਾਨੂੰ ਉਹਦੇ ਵਾਸਤੇ ਦੋ ਚੀਜ਼ਾਂ ਚਾਹੀਦੀਆਂ, ਇੱਕ ਡਬਲ ਰੋਟੀ ਬ੍ਰੈਡ ਤੇ ਦੂਜਾ ਹੈਗਾ ਜੈਮ, ਮੁਰੱਬਾ, ਮਿਕਸ ਜੈਮ ਮੁਰੱਬਾ, ਜਿਹੜਾ ਲਾਲ ਰੰਗ ਦਾ ਹੁੰਦਾ ਹੈ। ਹੁਣ ਕਰਨਾ ਕੀ ਆ, ਜਦੋਂ ਬਾਣੀ ਪੜ੍ਹਨ ਤੋਂ ਬਾਅਦ ਵਿਹਲੇ ਹੋ ਗਏ ਹੋ ਤੇ ਕੁਝ ਖਾਣ ਨੂੰ ਦਿਲ ਕਰਦਾ ਹੈ, ਚਾਹ ਬਣਾਉਣ ਨੂੰ ਦਿਲ ਕਰਦਾ, ਚਾਹ ਜਾਂ ਹੋਰ ਕੁਝ ਨਹੀਂ ਬਣਾਉਣਾ, ਡਬਲ ਰੋਟੀ ਦੇ ਦੋ ਪੀਸ ਲਓ, ਜੈਮ ਨਾਲ ਉਹਦੇ ਅੰਦਰ ਲਗਾਓ ਔਰ ਪਹਿਲਾ ਜੋ ਵੀ ਖਾਣਾ ਖਾਣਾ ਉਹ ਇਹ ਖਾਣਾ ਹੈ। ਪਾਣੀ ਪੀ ਸਕਦੇ ਹੋ, ਜਿੰਨਾ ਮਰਜ਼ੀ ਪੀ ਲਓ, ਚਾਹ ਨਹੀਂ ਪੀਣੀ, ਕੋਈ ਫਰੂਟ ਨਹੀਂ ਖਾਣਾ, ਕੋਈ ਖੀਰਾ ਜਾਂ ਕੋਈ ਸਬਜ਼ੀ ਨਹੀਂ ਖਾਣੀ। ਇਹ ਦੋ ਪੀਸ ਬ੍ਰੈਡ ਦੇ ਖਾਣੇ, ਸਾਰੇ ਟੱਬਰ ਖਾਏ, ਘਰ ਦਾ ਮਾਲਕ ਔਰ ਜੇ ਮਾਲਕਿਨ ਹੈ, ਦੋਨੋਂ ਜ਼ਰੂਰ ਖਾਣ। ਇਹ ਉਪਾਅ ਘੱਟ ਤੋਂ ਘੱਟ 21 ਦਿਨ ਕਰਨਾ ਹੈ, 51 ਦਿਨ, 108 ਦਿਨ ਕਰਕੇ ਦੇਖੋ, ਤੁਹਾਡੇ ਘਰ 'ਚ ਜਿੰਨੀਆਂ ਪਰੇਸ਼ਾਨੀਆਂ ਹੈਗੀਆਂ ਉਹ ਦੂਰ ਹੋ ਜਾਣਗੀਆਂ।
ਪੈਸਾ ਰੁਕਿਆ ਹੋਇਆ, ਉਹ ਵੀ ਚਾਲੂ ਹੋ ਜਾਏਗਾ। ਔਰ ਜੋ ਤੁਹਾਡਾ ਕੰਮ ਰੁਕੇ ਹੋਏ ਆ, ਉਹ ਵੀ ਕੰਮ ਹੋ ਜਾਣਗੇ। ਬੱਚਿਆਂ ਦੀ ਬਾਹਰ ਦੀ ਫਾਈਲ ਲਗਾਈ ਹੋਈ ਆ, ਉਹ ਵੀ ਅੱਗੋਂ ਚਾਲੂ ਹੋ ਜਾਏਗੀ। ਜਾਂ ਕੋਈ ਐਸਾ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਕਿਹੜਾ ਕੰਮ ਕਰਾਂ, ਤੁਹਾਡੇ ਦਿਮਾਗ 'ਚ ਨਵੇਂ ਨਵੇਂ ਆਈਡੀਆ ਆਉਣ ਲੱਗ ਪੈਣਗੇ। ਇਸ ਤਰ੍ਹਾਂ ਹੋ ਜਾਏਗਾ ਕਿ ਤੁਸੀਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਤੁਹਾਡੇ ਅੰਦਰੋਂ ਆਵਾਜ਼ ਆਇਆ ਕਰੇਗੀ ਕਿ ਹਾਂ ਜੀ, ਇਹ ਫੈਸਲਾ ਗਲਤ ਹੈ, ਇਹ ਫੈਸਲਾ ਠੀਕ ਹੈ, ਐਦਾਂ ਕਰ, ਐਦਾਂ ਨਾ ਕਰ। ਦੂਜਾ, ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਦਿਮਾਗ ਖਾਲੀ ਕਰੋ। ਜਿੰਨੀਆਂ ਵੀ ਤੁਸੀਂ ਇਹ 'ਚ ਉਲਟੀਆਂ ਸਿੱਧੀਆਂ ਚੀਜ਼ਾਂ ਭਰੀਆਂ ਹੋਈਆਂ, ਉਹਨੂੰ ਬਾਹਰ ਕੱਢੋ। ਇਸੇ ਲਈ ਤੁਹਾਡੇ ਕੰਮ ਸਿਰੇ ਨਹੀਂ ਚੜ੍ਹਦੇ। ਬੰਦਾ ਕਹਿੰਦਾ, ਹਾਏ ਹਾਏ, ਮਰ ਗਿਆ, ਮਰ ਗਿਆ, ਤੇ ਰੱਬ ਕਹੇ ਮਰ ਜਾ। ਇਹ ਸਾਡਾ ਜਿਹੜਾ ਪੂਰੀ ਜ਼ਿੰਦਗੀ ਦਾ ਖੇਲ, ਇੱਕ ਫ੍ਰੀਕੁਐਂਸੀ ਦਾ ਖੇਲ ਚੱਲ ਰਿਹਾ। ਆਉਣ ਵਾਲੇ ਟਾਈਮ ਤੁਹਾਨੂੰ ਮੈਂ ਇਹ ਚਾਰ ਪੰਜ ਵੀਡੀਓ ਬਣਾ ਕੇ ਤੁਹਾਨੂੰ ਮੈਂ ਸਮਝਾਊਂਗਾ ਕਿ ਅਸੀਂ ਆਪਣੇ ਆਪ ਨੂੰ ਕਿਸ ਲੈਵਲ ਤੱਕ ਲਿਜਾ ਸਕਦੇ ਹਾਂ। ਜਪ ਕੀ ਹੈ, ਮੈਡੀਟੇਸ਼ਨ ਕੀ ਹੈ, ਯੋਗਾ ਕੀ ਹੈ, ਸਭ ਕੀ ਹੈ, ਮੈਨੀਫੈਸਟ ਕੀ ਹੈ, ਅਫਰਮੇਸ਼ਨ ਕੀ ਹੈ। ਝੂਠ ਔਰ ਬਕਵਾਸ YouTube ਔਰ ਜਿਹੜੇ ਜਿਹੜੇ ਕੋਈ ਸਾਡੇ ਲੋਕਾਂ ਨੇ ਸੰਤ ਦੀ ਵੀ, ਉਸ ਬੰਦੇ ਨੂੰ ਅੱਜਕੱਲ੍ਹ ਸੰਤ ਦੀ ਉਪਾਧੀ ਦੇਣ ਲੱਗ ਪਏ ਆ। ਉਹ ਇੰਨਾ ਝੂਠ, ਇੰਨਾ ਬਕਵਾਸ ਕਰਦਾ ਹੈ, ਝੂਠ ਤੇ ਝੂਠ। ਛੱਡੋ। ਸਾਧ ਸੰਗਤ ਜੀ, ਆਪਣਾ ਦਿਮਾਗ ਖਾਲੀ ਕਰੋ। ਦਿਮਾਗ ਖਾਲੀ ਕਰਨ ਵਾਸਤੇ ਦੋ ਤਰਕੀਬਾਂ ਹੈਗੀਆਂ। ਇੱਕ, ਸਵੇਰੇ ਉੱਠ ਕੇ ਲੰਬੇ ਲੰਬੇ ਸਾਹ ਲਓ, ਰੁਕ ਜਾਓ। ਲੰਬਾ ਸਾਹ ਲਓ, ਰੁਕੋ, ਫਿਰ ਬਾਹਰ ਕੱਢੋ। ਬਾਹਰ ਝਟਕੇ ਨਾਲ ਕੱਢਣਾ ਹੈ, ਇਹਨੂੰ ਕਹਿੰਦੇ ਭਸਤਰੀ ਆਸਨ। ਦੂਜਾ ਹੈਗਾ ਅਲੋਮ ਵਿਲੋਮ। ਅਲੋਮ ਵਿਲੋਮ। ਇੱਕ ਹੈ ਕਪਾਲ ਭਾਤੀ, ਉਹ ਹੈਗਾ ਇਹ ਤਿੰਨ ਆਸਨ ਰੋਜ਼ ਕਰਨੇ ਸ਼ੁਰੂ ਕਰ ਦਿਓ। ਤੁਹਾਡਾ ਜਿਹੜਾ ਮੈਡੀਟੇਸ਼ਨ, ਦਿਮਾਗ ਦੀ ਇਕਾਗਰਤਾ, ਜਿਹੜਾ ਫਾਲਤੂ ਦਾ ਅਸੀਂ ਦਿਮਾਗ ਦੇ ਵਿੱਚ ਸਮਾਨ ਭਰਿਆ ਹੋਇਆ, ਉਹਨੂੰ ਬਾਹਰ ਕੱਢ ਦਿਓ। ਅਸੀਂ ਜਿੰਨਾ ਜ਼ਿਆਦਾ ਨੈਗੇਟਿਵ ਸੋਚਦੇ ਹਾਂ, ਸਾਡਾ ਓਨਾ ਹੀ ਨੈਗੇਟਿਵ ਕੰਮ ਹੁੰਦਾ। ਹਮੇਸ਼ਾ ਪੋਜ਼ੀਟਿਵ ਸੋਚੋ। ਹਮੇਸ਼ਾ ਸੁਣਦੇ ਹੋਗੇ, "Be positive, be positive, positive ਰਹੋ।" ਪੋਜ਼ੀਟਿਵ ਰਹੋਗੇ, ਤੁਹਾਡੀ ਜ਼ਿੰਦਗੀ ਤਰੱਕੀ ਹੋਏਗੀ। ਨੈਗੇਟਿਵ ਸੋਚਦੇ ਰਹੋਗੇ ਤਾਂ ਕੁਛ ਨਹੀਂ ਬਣਨਾ, ਤੁਹਾਡੇ ਬੱਚੇ ਵੀ ਬਰਬਾਦ ਹੋ ਜਾਣਗੇ, ਇੱਕ ਦਿਨ ਆਏਗਾ ਤੁਹਾਡਾ ਘਰ ਵੀ ਬਰਬਾਦ ਹੋ ਜਾਏਗਾ। ਨੰਬਰ 3, ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ, ਇਹ ਰਾਮ ਸੰਹਿਤਾ ਦੇ ਵਿੱਚ ਵੀ ਲਿਖਿਆ ਹੋਇਆ, ਰਮਾਇਣ ਦੇ ਵਿੱਚ ਵੀ ਲਿਖਿਆ ਹੋਇਆ ਕਿ ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ, ਉਹ ਘਰ ਬਰਬਾਦ ਹੋਏਗਾ, ਉਹਨੂੰ ਇਸ ਦੁਨੀਆ ਦੀ ਕੋਈ ਤਾਕਤ ਉਸ ਘਰ ਨੂੰ ਬਚਾ ਨਹੀਂ ਸਕਦੀ। ਨੰਬਰ 4, ਜਿਸ ਘਰ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੈ, ਉਹ ਘਰ ਰਾਖਸ਼ਾਂ ਦਾ ਘਰ ਹੈਗਾ ਔਰ ਉਸ ਘਰ ਦੇ ਵਿੱਚ ਰਾਖਸ਼ਸ ਆ ਕੇ ਫਿਰ ਰਹਿੰਦੇ ਆ। ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀ, "ਘਰ ਕਲੇਸ਼ ਵਸੇ, ਘੜਿਓਂ ਪਾਣੀ ਨਸੇ।" ਜਿਸ ਘਰ 'ਚ ਕਲੇਸ਼ ਹੋਏਗਾ, ਉਹ ਘਰ ਬਰਬਾਦ ਹੋਏਗਾ। ਜਿੱਥੇ ਔਰਤ ਦੀ ਇੱਜ਼ਤ ਨਹੀਂ ਹੈ, ਉਹ ਘਰ ਕੰਗਾਲ ਹੋਏਗਾ। ਦੇਖ ਲਓ, ਸ਼ਰਾਬ ਪੀ ਕੇ ਪਏ ਰਹਿੰਦੇ ਆ, ਔਰਤਾਂ ਨੂੰ ਮਾਰਦੇ ਰਹਿਣਗੇ, ਗਾਲਾਂ ਕੱਢਦੇ ਰਹਿਣਗੇ। ਔਰਤ ਜਾ ਕੇ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਪੈਸੇ ਲਿਆਉਂਦੀ ਆ, ਪੈਸੇ ਖੋਹ ਕੇ ਸ਼ਰਾਬ ਲੈ ਕੇ ਫਿਰ ਪੀ ਲੈਂਦੇ ਆ। ਇਹ ਮੈਂ ਕੋਈ ਹਵਾ ਦੀ ਗੱਲ ਨਹੀਂ ਕਰਦਾ, ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ। ਹਰ ਰੋਜ਼ 70 ਤੋਂ 100 ਦੇ ਕਰੀਬ ਰੋਜ਼ ਫੋਨ ਆਉਂਦੇ ਆ, ਭੈਣ ਭਰਾਵਾਂ ਨਾਲ ਗੱਲ ਹੁੰਦੀ ਆ, ਉਹ ਆਪਣਾ ਦੁੱਖੜਾ ਦੱਸਦੇ ਆ, ਕੋਸ਼ਿਸ਼ ਕਰਦੇ ਆ ਉਹਨਾਂ ਦਾ ਦੁੱਖ ਦੂਰ ਕੀਤਾ ਜਾਵੇ। ਮਗਰ ਜਿਹੜੇ ਬੰਦੇ ਆਪਣੀ ਔਰਤ ਦੀ ਇੱਜ਼ਤ ਨਹੀਂ ਕਰਦੇ, ਦੂਸਰਿਆਂ ਸਾਹਮਣੇ ਉਹਦੀ ਬੇਇੱਜ਼ਤੀ ਕਰਦੇ ਆ, ਉਹਦਾ ਅਗਲਾ ਜਨਮ ਕੁੱਤੇ ਦਾ ਹੋਣਾ ਹੈ। ਉਹ ਰਹੇਗਾ ਵੀ ਆਪਣੇ ਇਸ ਘਰ ਦੇ ਲਾਗੇ ਛਾਗੇ ਔਰ ਆਪਣੇ ਘਰਦਿਆਂ ਕੋਲੋਂ, ਪੜੋਸੀਆਂ ਕੋਲੋਂ ਲੱਤਾਂ ਖਾਏਗਾ, ਪੱਥਰ ਖਾਏਗਾ, ਡੰਡੇ ਖਾਏਗਾ। ਇਹ ਸਹੀ ਕਹਿ ਰਿਹਾ, ਇਹ ਹਵਾ ਦੀ ਗੱਲ ਨਹੀਂ ਕਰ ਰਿਹਾ, ਸਹੀ ਕਹਿ ਰਿਹਾ ਤੁਹਾਨੂੰ। ਆਪਣੀ ਘਰਵਾਲੀ ਦੀ ਇੱਜ਼ਤ ਕਰੋ, ਉਹ ਲਕਸ਼ਮੀ ਦਾ ਰੂਪ ਹੈ। ਜਿਹਦੇ ਘਰਵਾਲੀ ਖੁਸ਼, ਉਹਦੇ ਘਰ 'ਚ ਪੈਸਾ ਨਹੀਂ ਤੇ ਸ਼ਾਂਤੀ ਇੰਨੀ ਹੋਏਗੀ ਕਿ ਤੁਹਾਨੂੰ ਪੈਸੇ ਦੀ ਕਮੀ ਮਹਿਸੂਸ ਨਹੀਂ ਹੋਏਗੀ। ਕਿਉਂ? ਸ਼ੁੱਕਰ ਦੇਵਤਾ ਦਾ ਪੂਰਾ ਪੂਰਾ ਆਸ਼ੀਰਵਾਦ ਹੋਏਗਾ। ਜਿਹਨੇ ਆਪਣੀ ਔਰਤ ਦੀ, ਭੈਣ ਦੀ, ਮਾਂ ਦੀ ਇੱਜ਼ਤ ਨਹੀਂ ਕੀਤੀ, ਉਹ ਸਮਝ ਲਓ ਚੰਡਾਲ ਹੈ ਬੰਦਾ। ਉਹ ਅੱਜ ਵੀ ਕੁਛ ਨਹੀਂ ਤੇ ਕੱਲ੍ਹ ਵੀ ਕੁਛ ਨਹੀਂ।
ਇੱਕ ਗੱਲ ਹੋਰ ਦੱਸਾਂ, ਜਿਹਦਾ ਜਨਮ 3 ਤਰੀਕ ਨੂੰ ਹੋਇਆ, 6 ਤਰੀਕ ਨੂੰ ਹੋਇਆ, 9 ਨੂੰ ਹੋਇਆ, ਜਾਂ ਉਹਦੀ ਡੇਟ ਆਫ ਬਰਥ ਪੂਰੀ ਜਮ੍ਹਾਂ ਕਰੋ, ਜਮ੍ਹਾਂ ਕਰਨ ਤੋਂ ਬਾਅਦ 3, 6 ਜਾਂ 9 ਆਉਂਦਾ ਆ, ਉਹ ਬੰਦਾ ਸ਼ਰਾਬ ਔਰ ਮੀਟ ਤੋਂ ਦੂਰ ਰਹੇ, ਉਹਦਾ ਪੂਰਾ ਕੁਲ ਨਾਸ਼ ਹੋਏਗਾ। ਅਗਰ ਉਹ ਜਿਹੜੇ ਪਿੱਤਰ, ਉਹਦੇ ਪਿਛਲੇ ਜਿਹੜੇ ਮਾਂ ਪਿਓ, ਦਾਦੇ ਦਾਦੀ, ਲੱਕੜ ਦਾਦੀ, ਪੱਥਰ ਦਾਦੀ, ਜਿੰਨੇ ਵੀ ਹੈਗੇ ਆ, ਅਗਰ ਉਹ ਚੰਗੀ ਜਗ੍ਹਾ ਵੀ ਹੁੰਦੇ ਆ ਨਾ ਉਹ, ਤੇ ਉਹਨਾਂ ਨੂੰ ਚੁੱਕ ਕੇ ਵੀ ਨਰਕ 'ਚ ਪਾ ਦਿੱਤਾ ਜਾਂਦਾ ਹੈ। ਇਹ ਯਾਦ ਰੱਖਣਾ। ਇਹ ਪਿਛਲੇ ਕਰਮਾਂ ਦੇ ਜਿਹੜੇ ਨੰਬਰ ਹੈਗੇ ਆ ਨਾ, ਇਹ ਤੁਹਾਨੂੰ ਇਸ ਜਨਮ ਦੇ ਵਿੱਚ ਸੁਧਾਰਨ ਵਾਸਤੇ ਮਿਲਿਆ ਜਨਮ, ਇਹ ਐਸ਼ ਕਰਨ ਵਾਸਤੇ ਜਨਮ ਨਹੀਂ ਆ। ਇੱਥੇ ਇੱਕੋ ਹੀ ਗੱਲ ਕਹੀ ਜਾ ਸਕਦੀ ਹੈ, ਪਾਪੀ ਕਰਮ ਕਮਾਂਵਦੇ ਕਰਦੇ ਹਾਏ ਹਾਏ। ਔਰ ਹਾਏ ਹਾਏ ਇੱਥੇ ਵੀ ਕਰਦੇ ਪਏ ਹੋ, ਅੱਗੇ ਵੀ ਕਰੋਗੇ ਔਰ ਜਨਮਾਂ ਜਨਮਾਂ ਤੱਕ ਕਰਦੇ ਰਹੋਗੇ। ਇਸ ਲਈ ਇੱਕ ਬੇਨਤੀ ਦੱਸ ਰਿਹਾ, ਕਿਉਂ ਮੈਂ ਕੋਈ ਇਹਨਾਂ ਵਾਂਗਰ ਬਾਬਾ ਨਹੀਂ ਆ ਔਰ ਨਾ ਹੀ ਮੈਂ ਤੁਹਾਨੂੰ ਗੁਰਬਾਣੀ ਜਾਂ ਕੋਈ ਹੋਰ ਤੋੜ ਮਰੋੜ ਕੇ ਦੱਸਦਾ। ਜੋ ਦੱਸਾਂਗਾ ਸਹੀ ਦੱਸਾਂਗਾ, ਗੁਰੂ ਗ੍ਰੰਥ ਸਾਹਿਬ ਦੱਸਾਂਗਾ, ਉਹਦਾ ਅੰਗ ਦਾ ਨੰਬਰ ਵੀ ਦੱਸਾਂਗਾ, ਉਹ ਦੱਸਦਾ ਵਾਂ। ਔਰ ਇਹ ਵੀ ਮੇਰਾ ਆਪਣਾ ਐਕਸਪੀਰੀਅੰਸ ਹੈਗਾ। ਹੁਣ ਕਈ ਐਸਾ ਮੇਰਾ ਐਕਸਪੀਰੀਅੰਸ ਹੈ, ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ। ਜਿਹੜਾ ਬੰਦਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਹੈ, ਉਹਦੇ ਝੂਠ ਹੋਏਗਾ। ਉਹ ਜੋ ਖਾਸ ਹੁੰਦਾ ਰੱਬ ਬਾਰੇ ਜਾਂ ਹੋਰ ਇਹਨਾਂ, ਉਹ ਨਹੀਂ ਕਰ ਸਕਦੇ ਨਾ, ਉਹ ਮੇਰੇ ਖਤਮ ਹੋ ਜਾਏਗਾ, ਮੇਰੇ ਸਾਰੇ ਚੰਗੇ ਗੁਣ ਖਤਮ ਹੋ ਜਾਣਗੇ। ਮੈਂ ਤੁਹਾਨੂੰ ਮੋਟੀਵੇਸ਼ਨ ਕਰ ਸਕਦਾ ਕਿ ਨਾਮ ਕਿੱਦਾਂ ਜਪਣਾ ਹੈ, ਉੱਠਣਾ ਕਿੰਨੇ ਵਜੇ ਆ, ਕਿਹੜੇ ਕਿਹੜੇ ਮਹੂਰਤ ਹੈਗੇ ਆ, ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਔਰ ਜਿਹੜੇ ਜੋਤਾਂ ਦੀ ਗੱਲ ਕਰਦੇ, ਇਹਦੀ ਗੱਲ ਕਰਦੇ ਆ, ਉਹ ਲੋਕਾਂ ਨੂੰ ਮੂਰਖ ਬਣਾ ਰਹੇ ਆ। ਔਰ ਜੋ ਕਹਿੰਦੇ ਅਨਹਦ ਅਨਾਹਦ ਸੁਣ ਲਿਆ ਜੀ, ਟੀ ਟੀ ਦੀ ਆਵਾਜ਼, ਉਹ ਸਭ ਬਕਵਾਸ ਕਰਦੇ ਪਏ ਆ। ਜਿਹੜਾ ਇੱਕ ਵਾਰੀ ਅਨਹਦ ਨਾਦ ਸੁਣ ਲੈਂਦਾ ਹੈ ਨਾ, ਉਹ ਕਿਸੇ ਕਾਬਿਲ ਨਹੀਂ ਰਹਿੰਦਾ, ਨਾ ਉਹ ਦੱਸਣ ਜੋਗਾ ਰਹਿੰਦਾ ਹੈ ਔਰ ਨਾ ਇਸ ਦੁਨੀਆ ਦਾ ਰਹਿੰਦਾ ਹੈ। ਵਾਹਿਗੁਰੂ ਦਾ ਸ਼ੁਕਰ ਹੈ ਮੇਰੇ ਉੱਤੇ ਕਿ ਰੱਬ ਨੇ ਮੈਨੂੰ ਬੈਲੈਂਸ 'ਚ ਰੱਖਿਆ। ਕਿਉਂ? ਮੇਰਾ ਪਿਛਲਾ ਜਨਮ, ਉਸ ਤੋਂ ਪਿਛਲਾ ਜਨਮ ਜੋ ਸੀਗਾ, ਉਹਦਾ ਹੀ ਮੈਨੂੰ ਰੱਬ ਦਾ ਆਸ਼ੀਰਵਾਦ ਹੈਗਾ। ਸ਼ਾਇਦ ਇੰਨੀ ਉਹਨੇ ਐਜੂਕੇਸ਼ਨ ਦਿੱਤੀ, ਹੁਣ 11 ਕੋਰਸ ਹੋਰ ਕੀਤੇ ਆ। ਮੈਂ ਦਿਖਾਵਾਂਗਾ ਦੀਵਾਰ ਤੇ ਕਿੱਦਾਂ ਮੇਰੇ ਸਰਟੀਫਿਕੇਟ ਲੱਗ ਜਾਣਗੇ। ਇਹ ਸਭ ਵਾਹਿਗੁਰੂ ਦੀ ਕਿਰਪਾ ਹੁੰਦੀ ਆ। ਜਿਸ ਦਿਨ ਮੇਰਾ ਵਿਸ਼ਵਾਸ ਵਾਹਿਗੁਰੂ ਤੋਂ ਡੋਲ ਜਾਏਗਾ, ਉਸ ਦਿਨ ਮੈਂ ਵੀ ਖਤਮ ਹੋ ਜਾਊਂਗਾ। ਜਦ ਤੱਕ ਮੈਂ ਜੀਂਦਾ ਵਾਂ, ਮੇਰਾ ਵਾਹਿਗੁਰੂ ਨਾਲ, ਅੱਗੇ ਨਹੀਂ ਦੱਸਾਂਗਾ ਮੈਂ ਕੀ ਹੁੰਦਾ, ਪਰ ਇਤਨਾ ਜ਼ਰੂਰ ਹੈ ਕਿ ਮੈਂ ਜਦ ਤੱਕ ਜੀ ਰਿਹਾ, ਵਾਹਿਗੁਰੂ ਮੇਰੇ ਅੰਗ ਸੰਗ ਹੈਗਾ।
ਔਰ ਤੁਸੀਂ ਅਗਰ ਚਾਹੋ ਤੇ ਵਾਹਿਗੁਰੂ ਦੀ ਕਿਰਪਾ ਚਾਹੁੰਦੇ ਹੋ ਤੇ ਆਪਣਾ ਮਨ ਖਾਲੀ ਕਰੋ, ਦਿਮਾਗ ਖਾਲੀ ਕਰੋ। ਜਿਹੜੇ ਵਿਚਾਰ ਆ ਰਹੇ ਆ, ਮੇਰੇ ਪੁੱਤਰ ਦਾ ਇਹ ਨਹੀਂ ਹੋਇਆ, ਮੇਰੇ ਪੁੱਤਰ ਦਾ ਇਹ ਨਹੀਂ ਹੋਇਆ, ਉਹ ਨਹੀਂ, ਨਹੀਂ ਹੋਏਗਾ। ਕਹੋ ਜੀ, ਮੇਰੇ ਪੁੱਤਰ ਨੂੰ ਵਧੀਆ ਨੌਕਰੀ ਮਿਲ ਗਈ, ਮੇਰੇ ਪੁੱਤਰ ਨੂੰ ਆਹ ਹੋ ਗਿਆ, ਉਹਦਾ ਬਿਜ਼ਨਸ ਚੱਲ ਗਿਆ। ਫਿਰ ਕਹਿੰਦੇ ਸਾਡਾ ਕੰਮ ਨਹੀਂ ਚੱਲਦਾ। ਇਸ ਕਰਕੇ ਸਾਧ ਸੰਗਤ ਜੀ, ਕੁਝ ਮਰਿਆਦਾ ਰੱਬ ਨੇ ਸਾਨੂੰ ਦਿੱਤੀਆਂ ਹੋਈਆਂ। ਜਿਹੜਾ ਸਮਝ ਗਿਆ ਉਹ ਤਰ ਗਿਆ, ਜੋ ਨਹੀਂ ਸਮਝਿਆ ਉਹ ਡੁੱਬ ਗਿਆ। ਹੁਣ ਤੁਸੀਂ ਫੈਸਲਾ ਕਰੋ, ਡੁੱਬਣਾ ਹੈ ਕਿ ਤਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।